ਇਹ ਹੈ ਜੀ ਸਰਹਿੰਦ ਦਾ ਰਾਜੂ, ਜੋ ਸੱਪ ਨੂੰ ਫੜ ਲੈਂਦਾ ਹੈ, ਸੱਪ ਨੂੰ ਕਾਬੂ ਕਰ ਲੈਂਦਾ ਹੈ। ਭਾਵੇਂ ਕਿਸੇ ਵੀ ਕਿਸਮ ਦਾ ਸੱਪ ਹੋਵੇ, ਵੱਡਾ ਹੋਵੇ, ਛੋਟਾ ਹੋਵੇ, ਭਾਵੇਂ ਜ਼ਹਿਰੀਲਾ ਹੋਵੇ, ਕੋਈ ਡਰਦਾ ਨਹੀਂ ਹੈਗਾ। ਸਰਹਿੰਦ ਦਾ ਰਾਜੂ ਹਰ ਕਿਸੇ ਅ, ਕਿਸਮ ਦੇ ਸੱਪ ਨੂੰ ਫੜ ਲੈਂਦਾ ਹੈ। ਇਹ ਸਰਹਿੰਦ ਦੇ ਵਿੱਚ ਅ, ਇੱਕ ਵਰਕਸ਼ਾਪ ਦੇ ਵਿੱਚ ਸੱਪ ਨੂੰ ਕਾਬੂ ਕਰਦਾ ਹੋਇਆ ਰਾਜੂ ਸਰਹਿੰਦ ਦਾ। ਵਾਹ, ਕਮਾਲ ਵਾਲੀ ਗੱਲ ਹੈ ਬਾਈ ਦੀ। ਤੇ ਡਰਦਾ ਨਹੀਂ, ਬੇਖੌਫ ਬੇਝਿਜਕ ਹੋ ਕੇ ਸੱਪ ਨੂੰ ਫੜਦਾ ਹੈ, ਸੱਪ ਨੂੰ ਫੜ ਵੀ ਲੈਂਦਾ ਹੈ। ਤੇ ਜਿਹੜੀ ਖਾਸੀਅਤ ਹੈ ਕਿ ਸੱਪ ਨੂੰ ਮਾਰਦਾ ਨਹੀਂ, ਤੇ ਦੂਰ ਦੁਰਾਡੇ ਕਿਤੇ ਅਹ, ਖੇਤਾਂ ਵਿੱਚ ਜਾਂ ਜੰਗਲ ਏਰੀਏ ਵਿੱਚ ਉਹ ਸੱਪ ਨੂੰ ਫੜ ਕੇ ਛੱਡ ਦਿੰਦਾ ਹੈ ਤੇ ਕੋਈ ਫੀਸ ਵਗੈਰਾ ਵੀ ਨਹੀਂ ਲੈਂਦਾ। ਤੇ ਆਪਾਂ ਅਹ, ਸਾਰੀ ਜਾਣਕਾਰੀ ਉਹਦੇ ਕੋਲ ਤੇ ਪ੍ਰਾਪਤ ਕਰਦੇ ਹਾਂ। ਦੇਖੋ, ਸੱਪ ਨੂੰ ਕਾਬੂ ਕਰ ਲਿਆ, ਹੱਥ ਵਿੱਚ ਫੜਿਆ ਹੋਇਆ ਰਾਜੂ ਸਰਹਿੰਦ ਦਾ ਇਹ। ਕੀ ਨਾਮ ਹੈ ਜੀ?
ਆਪਾਂ ਨੂੰ ਰਾਜੂ ਕਹਿੰਦੇ ਨੇ ਜੀ।
ਇਹ ਤੁਸੀਂ ਇਹ ਜਿਹੜਾ ਮਤਲਬ ਅਹ, ਸੱਪ ਨੂੰ ਫੜ ਲੈਂਦੇ ਹੋ, ਇਹ ਇਹ ਤੁਸੀਂ ਤੁਹਾਨੂੰ ਡਰ ਨਹੀਂ ਲੱਗਦਾ ਜੀ?
ਹਾਂਜੀ। ਨਹੀਂ।
ਕਮਾਲ, ਕਿਹੋ ਜਿਹਾ ਮਰਜ਼ੀ ਸੱਪ ਹੋਵੇ ਜੀ।
ਜਿਹੋ ਜਿਹਾ ਮਰਜ਼ੀ ਹੋਵੇ।
ਤੇ ਇਹ ਫਿਰ ਤੁਸੀਂ ਸੱਪ ਨੂੰ ਫੜ ਕੇ ਕੀ ਕਰਦੇ ਹੋ?
ਛੱਡ ਦਈਦਾ।
ਮਾਰਦੇ ਨਹੀਂ?
ਮਾਰਦੇ ਨਹੀਂ ਹੈਗੇ, ਨਾ ਮਾਰੀਏ ਨਾ ਕਿਸੇ ਨੂੰ ਮਾਰਨ ਦਈਏ।
ਅੱਛਾ।
ਹਾਂਜੀ। ਕਈ ਕਹਿੰਦੇ ਨੇ ਜੀ ਤੁਸੀਂ ਫੜ ਕੇ ਸਾਨੂੰ ਦੇ ਦਿਓ, ਮਾਰ ਦਈਏ ਨਾ।
ਤੇ
ਮੇਰੇ ਜਾਣ ਤੋਂ ਪਹਿਲਾਂ ਕੋਈ ਬੰਦਾ ਮਾਰ ਕੇ ਸਿੱਟ ਦੇਵੇ, ਜੋ ਮਰਜ਼ੀ ਕਰੇ, ਪਰ ਜੇ ਮੈਂ ਆ ਗਿਆ ਨਾ ਮੈਂ ਮਾਰਨਾ ਨਾ ਮੈਂ ਕਿਸੇ ਨੂੰ ਮਾਰਨ ਦੇਣਾ।
ਸੱਪ ਭਾਵੇਂ ਛੋਟਾ ਹੋਵੇ, ਭਾਵੇਂ ਵੱਡਾ ਹੋਵੇ, ਭਾਵੇਂ ਜਿਹੜੀ ਮਰਜ਼ੀ ਕਿਸਮ ਦਾ ਹੋਵੇ, ਫੜ ਕੇ ਤੁਸੀਂ ਉਹਨੂੰ ਛੱਡ ਦਿੰਦੇ ਹੋ।
ਕੋਈ ਵੀ ਹੋਵੇ, ਕੋਈ ਵੀ ਹੋਵੇ ਜੀ, ਕੋਈ ਵੀ। ਹਾਂਜੀ ਹਾਂਜੀ, ਕੋਈ ਵੀ ਹੋਵੇ, ਛੱਡ ਦਾਂਗੇ ਜੀ।
ਅਹ ਤੁਹਾਨੂੰ ਡਰ ਨਹੀਂ ਲੱਗਦਾ ਜੀ?
ਬਸ ਪਰਮਾਤਮਾ ਤੋਂ ਡਰ ਲੱਗਦਾ, ਬਾਕੀ ਕੀ ਡਰਨਾ ਜੀ।
ਤੇ
ਹਮ। ਜੇ ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਾਂਗੇ, ਸਾਡਾ ਕਿਵੇਂ ਉਹ ਕਰੂਗਾ ਕੋਈ? ਜੇ ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਾਂਗੇ ਤਾਂ ਸਾਡਾ ਕਿਵੇਂ ਉਹ ਕਰੂਗਾ ਕੋਈ?
ਨਹੀਂ, ਸੱਪ ਦਾ ਨਾਮ ਤਾਂ ਇਹ ਆ ਵੀ ਬੰਦਾ ਉਹਨੂੰ ਸੱਪ ਨੂੰ ਦੇਖ ਕੇ ਹੌਲ ਜਾਂਦਾ, ਪਰ ਤੁਸੀਂ, ਮੈਂ ਦੇਖ ਰਿਹਾ ਵੀਡੀਓ ਵਿੱਚ ਤੁਸੀਂ ਫੜ ਰਹੇ ਹੋ, ਸੱਪ ਵੀ ਕਾਫੀ ਵੱਡਾ ਸੀ, ਪਰ ਇੱਥੇ ਸਰਹਿੰਦ ਦੇ ਵਿੱਚ ਰਹੇ ਨੇ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ, ਸਰਹਿੰਦ ਦੇ ਵਿੱਚ ਹੀ।
ਚਲੋ, ਤੁਸੀਂ ਕਿਹਾ ਵੀ ਮੈਂ ਮੇਰਾ ਇਹ ਕਿੱਤਾ ਨਹੀਂ ਵੀ, ਪਰ ਮੈਂ ਫੜ ਲੈਂਦਾ ਤੇ ਫੜ ਕੇ ਛੱਡ ਦਿੰਦੇ, ਮਾਰਨ ਕਿਸੇ ਨੂੰ ਦਿੰਦੇ ਨਹੀਂ।
ਹਾਂਜੀ, ਛੱਡ ਦਾਂਗੇ ਜੀ, ਮਾਰਦੇ ਨਹੀਂ ਹੈਗੇ।
ਤੇ ਜੇਕਰ ਕੋਈ ਸੱਪ ਫੜਦੇ ਹੋ ਜਦੋਂ ਤੁਸੀਂ, ਇਹਦੀ ਕੋਈ ਸੇਵਾ ਲੈਂਦੇ ਹੋ?
ਹੂੰ। ਨਹੀਂ,
ਅੱਛਾ, ਸੇਵਾ ਵੀ ਨਹੀਂ ਕੋਈ ਲੈਂਦੇ, ਮੁਫਤ ਸੇਵਾ ਕਰਦੇ ਹੋ।
ਬਿਲਕੁਲ ਨਹੀਂ, ਬਸ।
ਜੇਕਰ ਕੋਈ ਨੇੜੇ ਤੇੜੇ ਜਿਹੜੇ ਤੁਹਾਡੇ ਜਾਣਕਾਰ ਨੇ, ਜਿਹੜੇ ਜਿਹੜੇ ਤੁਹਾਨੂੰ ਬੁਲਾ ਲੈਂਦੇ ਨੇ ਜੀ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਬਿਲਕੁਲ। ਜੇ ਕੋਈ ਦੇ ਦੇਵੇ ਤਾਂ ਸਾਡੀ ਕੋਈ ਡਿਮਾਂਡ ਨਹੀਂ ਹੁੰਦੀ, ਡਿਮਾਂਡ ਕੋਈ ਨਹੀਂ ਹੈਗੀ ਕਿ ਹਜ਼ਾਰ ਦੋ ਹਜ਼ਾਰ, ਅਗਲੇ ਦੀ ਮਰਜ਼ੀ ਹੈ, ਜੋ ਕੁਝ ਦੇ ਸਕਦਾ ਦੇ ਦੇਵੇ, ਨਹੀਂ ਦੇਣਾ ਨਾ ਦੇਵੇ, ਆਪਾਂ ਨੂੰ ਕੋਈ ਇਹ ਫਰਕ ਨਹੀਂ ਹੈਗਾ ਜੀ।
ਅੱਛਾ, ਡਿਮਾਂਡ ਕੋਈ ਨਹੀਂ ਹੁੰਦੀ। ਨਹੀਂ, ਤੁਸੀਂ ਤੁਹਾਡਾ ਨੰਬਰ ਕਿੰਨਾ ਜੀ? ਦੋ ਵਾਰੀ ਰਿਪੀਟ ਕਰ ਦਿਓ ਨੰਬਰ ਆਪਣਾ ਕਿਹੜਾ ਜੀ?
ਪਚਾਨਵੇਂ ਬਾਨਵੇਂ ਪੰਜਾਹ ਨੱਬੇ ਪੰਜਾਹ,
ਦੁਬਾਰਾ ਫੇਰ।
ਪਚਾਨਵੇਂ ਬਾਨਵੇਂ ਪੰਜਾਹ ਨੱਬੇ ਪੰਜਾਹ।
ਇਹ ਤੁਹਾਡਾ ਮੋਬਾਈਲ ਨੰਬਰ ਹੈ।
ਹਾਂਜੀ ਹਾਂਜੀ, ਮੇਰਾ ਮੋਬਾਈਲ।
ਜੇਕਰ ਕੋਈ ਤੁਹਾਨੂੰ ਇਹ ਇਹ ਤੁਹਾਡੇ ਕੋਲੋਂ ਸੱਪ ਤੋਂ ਜਿਹੜੀ ਫੜਨ ਦੀ ਸੇਵਾ ਲੈਣਾ ਚਾਹੁੰਦਾ ਹੋਵੇ, ਉਹ ਸੇਵਾ ਇਹ ਕਰਾ ਸਕਦਾ।
ਹਾਂਜੀ ਹਾਂਜੀ, ਕਰਾ ਸਕਦਾ ਬਿਲਕੁਲ,
ਉਹ ਜੋ ਤੁਹਾਡਾ ਮਿਹਨਤਦਾਨਾ, ਉਹ ਅਗਲੇ ਦੀ ਮਰਜ਼ੀ ਹੈ, ਜੋ ਮਰਜ਼ੀ ਸ਼ੌਕ ਨਾਲ ਜਿੰਨੀ ਮਰਜ਼ੀ ਦੇ ਦੇਵੇ।
ਉਹ ਅਗਲੇ ਦੀ ਮਰਜ਼ੀ। ਹਾਂਜੀ ਹਾਂਜੀ, ਬਸ ਕੋਈ ਦੇ ਦੇਵੇ।
ਤੇ ਸਰਹਿੰਦ ਤੁਸੀਂ ਹੈ ਜੀ, ਸਰਹਿੰਦ ਦੇ ਵਿੱਚ ਰਹਿੰਦੇ ਹੋ ਜੀ।
ਸਾਡੀ ਡਿਮਾਂਡ ਹੈ। ਹਾਂਜੀ, ਸਰਹਿੰਦ ਦੇ ਵਿੱਚ ਅਸੀਂ ਰਹਿੰਦੇ ਹਾਂ ਜੀ।
ਤੇ।